ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ, ਚੰਡੀਗੜ੍ਹ ਦੇ ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਟੀਜੀਟੀ ਦੀਆਂ ਲਗਭਗ ਇੱਕ ਸੌ ਚਾਰ ਵੈਕੈਂਸੀਜ਼ ਦੇਖਣ ਨੂੰ ਮਿਲਦੀਆਂ ਨੇ। ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਕਿਵੇਂ ਅਪਲਾਈ ਕਰ ਸਕਦੇ ਹੋ, ਮਿਨੀਮਮ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਦੇਖਣ ਨੂੰ ਮਿਲੂਗਾ, ਕੀ ਇਹ ਰੈਗੂਲਰ ਪੋਸਟਾਂ ਨੇ ਜਾਂ ਫਿਰ ਕੰਟਰੈਕਟ ਦੇ ਆਧਾਰ ਤੇ ਪੋਸਟਾਂ ਦਾ ਜਿਹੜਾ ਨੋਟੀਫਿਕੇਸ਼ਨ ਇਹਨਾਂ ਵੱਲੋਂ ਜਾਰੀ ਕੀਤਾ ਗਿਆ, ਐਂਡ ਇਹਦੇ ਵਿੱਚ ਜਦੋਂ ਤੁਹਾਨੂੰ ਜੌਬ ਮਿਲ ਜਾਂਦੀ ਹੈ ਤਾਂ ਉਹਦੇ ਵਿੱਚ ਤੁਹਾਡੀ ਸੈਲਰੀ ਕੀ ਹੋਏਗੀ, ਸਿਲੈਕਸ਼ਨ ਪ੍ਰੋਸੈਸ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲੇਗਾ। ਵੈਸੇ ਤਾਂ ਇਹਨਾਂ ਵੱਲੋਂ ਇੱਕ ਪ੍ਰੀਖਿਆ ਕੰਡਕਟ ਕਰਵਾਈ ਜਾਏਗੀ, ਐਂਡ ਤੁਸੀਂ ਕਦੋਂ ਤੋਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ, ਐਂਡ ਜਦੋਂ ਤੁਸੀਂ ਅਪਲਾਈ ਕਰਨਾ ਹੋਊਗਾ ਤਾਂ ਉਹਦੀ ਜਿਹੜੀ ਡੇਟ ਹੈਗੀ ਹੈ ਕਦੋਂ ਤੋਂ ਕਰ ਸਕਦੇ ਹੋ, ਕਿਹੜੇ-ਕਿਹੜੇ ਸਬਜੈਕਟਾਂ ਦੀਆਂ ਵੈਕੈਂਸੀਜ਼ ਤੁਹਾਨੂੰ ਇਸ ਨੋਟੀਫਿਕੇਸ਼ਨ ਵਿੱਚ ਦੇਖਣ ਨੂੰ ਮਿਲਣਗੀਆਂ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਜਿਹੜੇ ਸਾਥੀ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਟੀਚਿੰਗ ਐਗਜ਼ਾਮ ਤੋਂ related ਕੋਈ ਵੀ ਨੋਟੀਫਿਕੇਸ਼ਨ ਹੋਵੇ ਜਾਂ ਫਿਰ ਅਪਡੇਟ ਹੋਵੇ, ਸਭ ਤੋਂ ਪਹਿਲਾਂ ਆਪਣੇ ਇਸ ਚੈਨਲ ਤੇ ਵਧੀਆ ਢੰਗ ਨਾਲ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਵੀਡੀਓ ਨੂੰ ਲਾਈਕ ਕਰ ਦਿਓ। ਸੋ ਗੱਲ ਕਰਦੇ ਹਾਂ ਚੰਡੀਗੜ੍ਹ ਦੇ ਸਿੱਖਿਆ ਵਿਭਾਗ ਵੱਲੋਂ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਐਂਡ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਚੰਡੀਗੜ੍ਹ ਦੇ ਸਮਗਰਾ ਸਿੱਖਿਆ ਵਿਭਾਗ ਵੱਲੋਂ, ਜਿਹਦੇ ਵਿੱਚ ਟੀਜੀਟੀ ਦੀਆਂ ਲਗਭਗ ਇੱਕ ਸੌ ਚਾਰ ਵੈਕੈਂਸੀਜ਼ ਦੇਖਣ ਨੂੰ ਮਿਲਦੀਆਂ ਨੇ। ਆਨਲਾਈਨ ਅਪਲਾਈ ਕਰਨ ਤੋਂ ਬਾਅਦ ਹੀ ਤੁਸੀਂ ਇਹਦੇ ਵਿੱਚ ਸਿਲੈਕਸ਼ਨ ਹਾਸਲ ਕਰ ਸਕਦੇ ਹੋ। ਅੱਜ ਸੱਤ ਅਗਸਤ ਨੂੰ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ ਐਂਡ ਅੱਜ ਸੱਤ ਅਗਸਤ ਨੂੰ ਹੀ ਇਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਤੋਂ। ਲਾਸਟ ਡੇਟ ਹੈਗੀ ਹੈ ਜੀ ਆਨਲਾਈਨ ਅਪਲਾਈ ਕਰਨ ਦੀ ਪੰਜ ਸਤੰਬਰ ਦੋ ਹਜ਼ਾਰ ਪੱਚੀ। ਸਬਜੈਕਟ ਵਾਈਜ਼ ਵੈਕੈਂਸੀਜ਼ ਨੂੰ ਵੀ ਸਮਝ ਲੈਂਦੇ ਹਾਂ। ਇਹਦੇ ਵਿੱਚ ਤੁਹਾਨੂੰ ਅੰਗਰੇਜ਼ੀ, ਹਿੰਦੀ, ਪੰਜਾਬੀ, ਮੈਥ, ਸਾਇੰਸ, ਮੈਡੀਕਲ ਤੇ ਨਾਨ ਮੈਡੀਕਲ ਅਲੱਗ-ਅਲੱਗ ਨੇ ਜੀ, ਐਂਡ ਐਸਐਸਟੀ ਦੀਆਂ ਜਿਹੜੀਆਂ ਵੈਕੈਂਸੀਜ਼ ਨੇ ਇਹ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਕੁੱਲ ਵੈਕੈਂਸੀਜ਼ ਬਣ ਜਾਂਦੀਆਂ ਨੇ ਜੀ ਇੱਕ ਸੌ ਚਾਰ, ਜਿਹਦੇ ਵਿੱਚ ਤੁਹਾਨੂੰ ਅੰਗਰੇਜ਼ੀ ਦੀਆਂ ਦਸ ਵੈਕੈਂਸੀਜ਼, ਹਿੰਦੀ ਦੀਆਂ ਚਾਰ, ਪੰਜਾਬੀ ਦੀਆਂ ਨੌ, ਮੈਥਸ ਦੀਆਂ ਪੰਦਰਾਂ, ਸਾਇੰਸ ਮੈਡੀਕਲ ਦੀਆਂ ਅੱਠ, ਸਾਇੰਸ ਨਾਨ ਮੈਡੀਕਲ ਦੀਆਂ ਅਠਾਈ ਤੇ ਐਸਐਸਟੀ ਦੀਆਂ ਲਗਭਗ ਤੀਹ ਵੈਕੈਂਸੀਜ਼ ਦੇਖਣ ਨੂੰ ਮਿਲਦੀਆਂ ਨੇ। ਐਂਡ ਇਹਦੇ ਵਿੱਚ ਜਨਰਲ ਦੀਆਂ ਕਿੰਨੀਆਂ ਵੈਕੈਂਸੀਜ਼ ਨੇ, ਕੈਟਾਗਰੀ ਵਾਈਜ਼ ਕਿੰਨੀਆਂ ਵੈਕੈਂਸੀਜ਼ ਨੇ, ਇਹ ਸਾਰੀਆਂ ਚੀਜ਼ਾਂ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ। ਵੈਸੇ ਮੈਂ ਸੇਮ ਨੋਟੀਫਿਕੇਸ਼ਨ ਟੈਲੀਗ੍ਰਾਮ ਚੈਨਲ ਤੇ ਵੀ ਸੈਂਡ ਕਰ ਦੂੰਗਾ। ਮੰਨ ਲੈਂਦੇ ਹਾਂ ਤੁਹਾਡੀ ਫਿਊਚਰ ਵਿੱਚ ਜੌਬ ਲੱਗ ਜਾਂਦੀ ਹੈ, ਤਾਂ ਇਹਦੇ ਵਿੱਚ ਜਿਹੜੀ ਤੁਹਾਡੀ ਸੈਲਰੀ ਹੋਊਗੀ ਉਹ ਕਿੰਨੀ ਹੋਊਗੀ ਜੀ? ਉਹ ਹੋਣੀ ਹੈ ਜੀ ਮੰਥਲੀ ਸੈਲਰੀ ਚੁਰੰਜਾ ਹਜ਼ਾਰ ਅੱਠ ਸੌ ਸੱਤਰ ਰੁਪਈਏ। ਐਂਡ ਇਹ ਜਿਹੜੀ ਸੈਲਰੀ ਹੋਏਗੀ ਕੰਟਰੈਕਟ ਦੇ ਆਧਾਰ ਤੇ ਹੀ ਮਿਲਣੀ ਆ। ਐਂਡ ਇਸ ਗੱਲ ਤੋਂ ਆਪਾਂ ਨੂੰ ਇਹ ਗੱਲ ਵੀ ਕਲੀਅਰ ਹੁੰਦੀ ਹੈ ਕਿ ਇਹ ਰੈਗੂਲਰ ਪੋਸਟਾਂ ਨਹੀਂ ਹੈਗੀਆਂ।
ਇਹ ਹੈਗੀਆਂ ਨੇ ਜੀ ਕੰਟਰੈਕਟ ਦੇ ਆਧਾਰ ਤੇ ਪੋਸਟਾਂ। ਇਹਦੇ ਵਿੱਚ ਤੁਹਾਡੀ ਆਨਲਾਈਨ ਫੀਸ ਕਿੰਨੀ ਲੱਗੇਗੀ ਜੀ? ਜੇਕਰ ਤੁਸੀਂ ਜਨਰਲ, O B C ਜਾਂ ਫਿਰ E W S candidate ਹੈਗੇ ਹੋ ਤਾਂ ਤੁਹਾਡੀ ਫੀਸ ਲੱਗਣੀ ਹੈ ਜੀ ਹਜ਼ਾਰ ਰੁਪਏ। ਜੇਕਰ ਤੁਹਾਡੀ ਕੈਟਾਗਰੀ ਹੈਗੀ ਹੈ S C, ਫਿਰ ਤੁਹਾਡੀ ਜਿਹੜੀ ਫੀਸ ਲੱਗੇਗੀ ਉਹ ਲੱਗੇਗੀ ਜੀ ਪੰਜ ਸੌ। ਜੇਕਰ ਤੁਸੀਂ P W D candidate ਹੈਗੇ ਹੋ ਤਾਂ ਤੁਹਾਡੀ ਕੋਈ ਫੀਸ ਨਹੀਂ ਲੱਗੇਗੀ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰ ਲੈਂਦੇ ਹਾਂ ਕਿ ਜਿਹੜਾ ਤੁਹਾਨੂੰ ਐਲੀਜੀਬਿਲਟੀ ਕ੍ਰਾਈਟੇਰੀਆ, ਯੋਗਤਾ ਦੇਖਣ ਨੂੰ ਮਿਲਦੀ ਆ, ਉਹ ਕੀ ਹੈ ਜੀ? ਸੋ ਇਹਦੇ ਵਿੱਚ ਗ੍ਰੈਜੂਏਸ਼ਨ ਦੀ ਮੰਗ ਇਹਨਾਂ ਦੁਆਰਾ ਕੀਤੀ ਗਈ ਹੈ, ਜਿਹਦੇ ਵਿੱਚ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਲਾਜ਼ਮੀ ਨੇ। ਬੀਐਡ ਤੁਸੀਂ ਉਸ ਸਬਜੈਕਟ ਦੇ ਵਿੱਚ ਵੀ ਕੀਤੀ ਹੋਵੇ ਤੇ ਬੀਐਡ ਦੇ ਵਿੱਚ ਓਵਰਆਲ ਉਹਨਾਂ ਨੇ ਪੰਜਾਹ ਪ੍ਰਤੀਸ਼ਤ ਨੰਬਰ ਮੰਗੇ ਹੈਗੇ ਆ। ਗੱਲ ਕਰਦੇ ਹਾਂ, ਸੀਟੈਟ ਪੇਪਰ ਦੋ ਦੀ ਪ੍ਰੀਖਿਆ ਵੀ ਤੁਹਾਡੀ ਪਾਸ ਹੋਣੀ ਚਾਹੀਦੀ ਹੈ। ਬਾਕੀ ਅਲੱਗ-ਅਲੱਗ ਸਬਜੈਕਟਾਂ ਦਾ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਤੁਹਾਨੂੰ ਅਲੱਗ-ਅਲੱਗ ਹੀ ਦੇਖਣ ਨੂੰ ਮਿਲੇਗਾ। ਜਿਵੇਂ ਤੁਸੀਂ ਹਿੰਦੀ, ਪੰਜਾਬੀ, ਅੰਗਰੇਜ਼ੀ ਵਿੱਚ ਅਪਲਾਈ ਕਰ ਰਹੇ ਹੋ ਤਾਂ ਤੁਸੀਂ ਹਿੰਦੀ, ਪੰਜਾਬੀ ਜਾਂ ਫਿਰ ਇੰਗਲਿਸ਼ ਲਿਟਰੇਚਰ ਆਪਦੇ ਗ੍ਰੈਜੂਏਸ਼ਨ ਵਿੱਚ ਜ਼ਰੂਰ ਪੜ੍ਹਿਆ ਹੋਵੇ। ਬੀਐਡ ਵਿੱਚ ਵੀ ਸੇਮ ਸਬਜੈਕਟ ਹੋਣਾ ਚਾਹੀਦਾ ਆ। ਇਸੇ ਤਰ੍ਹਾਂ ਜੇਕਰ ਤੁਸੀਂ ਨਾਨ ਮੈਡੀਕਲ ਦੇ ਵਿੱਚ ਸਾਇੰਸ ਵਿੱਚ ਅਪਲਾਈ ਕਰੋਗੇ ਤਾਂ ਤੁਹਾਡੇ ਸਾਇੰਸ ਵਾਲੇ ਜਿਹੜੇ ਤਿੰਨ ਸਬਜੈਕਟਸ ਨੇ ਜੀ, ਉਹ ਪੜ੍ਹੇ ਹੋਣ। ਐਂਡ ਜੇਕਰ ਤੁਸੀਂ ਐਸਐਸਟੀ ਵਿੱਚ ਅਪਲਾਈ ਕਰਨ ਜਾ ਰਹੇ ਹੋ ਤਾਂ ਉਹਦੇ ਵਿੱਚ ਤੁਹਾਡੇ ਜਿਹੜੇ ਐਸਐਸਟੀ ਵਾਲੇ ਸਬਜੈਕਟਸ ਨੇ, ਜਿਵੇਂ ਇਹਨਾਂ ਨੇ ਸੱਤ ਸਬਜੈਕਟ ਮੈਂਸ਼ਨ ਕੀਤੇ ਹੋਏ ਆ, ਜਿਵੇਂ history, political science, economics, geography, sociology, public administration and psychology, ਇਹਨਾਂ ਸਬਜੈਕਟਾਂ ਵਿੱਚੋਂ ਕੋਈ ਦੋ ਜਿਹੜੇ ਸਬਜੈਕਟਸ ਨੇ ਜੀ, ਉਹ ਜ਼ਰੂਰ ਪੜ੍ਹੇ ਹੋਣ। ਐਂਡ ਮੈਡੀਕਲ ਦੇ ਵਿੱਚ ਜੇਕਰ ਮੈਂ ਸਾਇੰਸ ਟੀਚਰ ਦੀ ਗੱਲ ਕਰਾਂ ਤਾਂ ਇਹਨਾਂ ਦੀ ਜਿਹੜੀ ਡਿਮਾਂਡ ਹੈਗੀ ਹੈ ਜੀ ਕਿ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਚਾਹੀਦੇ ਆ ਗ੍ਰੈਜੂਏਸ਼ਨ ਦੇ ਵਿੱਚ, ਜ਼ੂਲੋਜੀ, ਬੋਟਨੀ ਐਂਡ ਕੈਮਿਸਟਰੀ ਜਿਹੜਾ ਸਬਜੈਕਟ ਹੈਗਾ ਜੀ, ਜ਼ਰੂਰ ਪੜ੍ਹਿਆ ਹੋਵੇ। ਇਸੇ ਤਰ੍ਹਾਂ ਨਾਨ ਮੈਡੀਕਲ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਫਿਜ਼ਿਕਸ, ਕੈਮਿਸਟਰੀ, ਮੈਥ ਦੀ। ਵੈਸੇ ਮੈਨੂੰ ਇਹਨਾਂ ਡਿਟੇਲ ਵਿੱਚ ਨਹੀਂ ਜਾਣਾ ਚਾਹੀਦਾ, ਮੈਨੂੰ ਪਤਾ ਕਿ ਤੁਹਾਨੂੰ ਸਾਰਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਤਾਂ ਪਤਾ ਹੀ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਹੋਰ ਇਹਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਨੇ ਕਿ ਇੱਕ ਤੁਹਾਡੇ ਕੋਲ ਕੰਪਿਊਟਰ ਦਾ ਜਿਹੜਾ ਸਰਟੀਫਿਕੇਟ ਹੈਗਾ ਆ, ਘੱਟੋ ਘੱਟ ਅੱਸੀ ਘੰਟਿਆਂ ਵਾਲਾ ਜਾਂ ਫਿਰ I S O ਨੌਂ ਹਜ਼ਾਰ ਇੱਕ ਸਰਟੀਫਾਈਡ ਜਿਹੜਾ ਸਰਟੀਫਿਕੇਟ ਹੈਗਾ ਜੀ, ਉਹ ਤੁਹਾਡੇ ਕੋਲ ਹੋਣਾ ਚਾਹੀਦਾ ਆ। ਜਿਨ੍ਹਾਂ ਸਾਥੀਆਂ ਕੋਲ ਹੈ ਨਹੀਂ, ਤੁਸੀਂ ਕਿਸੇ ਵੀ ਕੈਫੇ ਤੇ ਜਾ ਕੇ ਜਾਂ ਫਿਰ ਕਹਿ ਲਓ ਕਿ ਕਿਸੇ ਵੀ ਕੰਪਿਊਟਰ ਸੈਂਟਰ ਤੇ ਜਾ ਕੇ, ਜਿਹੜਾ ਕਿ ਗੌਰਮੈਂਟ ਰਿਕੋਗਨਾਈਜ਼ ਇੰਸਟੀਚਿਊਟ ਹੀ ਹੋਊਗਾ, ਉੱਥੋਂ ਤੁਸੀਂ ਪੈਸੇ ਦੇ ਕੇ ਇਹ ਸਰਟੀਫਿਕੇਟ ਬਣਵਾ ਸਕਦੇ ਹੋ। ਕੀ ਇਹ ਇਲੀਗਲ ਕੰਮ ਹੈਗਾ ਆ? ਕੁਝ ਹੱਦ ਤੱਕ ਨਹੀਂ, ਇਲੀਗਲ ਆਪਾਂ ਨਹੀਂ ਕਹਿ ਸਕਦੇ। ਵੈਸੇ ਇਹ ਸਰਟੀਫਿਕੇਟ ਵਾਲੀ ਕੰਡੀਸ਼ਨ ਕਿਉਂ ਰੱਖੀ ਜਾਂਦੀ ਹੈ? ਕਿਉਂਕਿ ਕੱਲ੍ਹ ਨੂੰ ਤੁਸੀਂ ਫਿਊਚਰ ਵਿੱਚ ਜਦੋਂ ਤੁਹਾਨੂੰ ਜੌਬ ਮਿਲ ਜਾਂਦੀ ਹੈ, ਤੁਸੀਂ ਇਹ ਨਾ ਕਹਿ ਸਕੋ ਕਿ ਮੈਨੂੰ ਤਾਂ ਕੰਪਿਊਟਰ ਚਲਾਉਣਾ ਆਉਂਦਾ ਨਹੀਂ। ਉਹਨਾਂ ਨੇ ਕਹਿਣਾ ਵੀ ਦੇਖੋ, ਤੁਸੀਂ ਕੰਪਿਊਟਰ ਦਾ ਸਰਟੀਫਿਕੇਟ ਪ੍ਰੋਵਾਈਡ ਕਰਵਾਇਆ ਹੋਇਆ, ਇਹਦਾ ਮਤਲਬ ਤੁਹਾਨੂੰ ਕੰਪਿਊਟਰ ਚਲਾਉਣਾ ਆਉਂਦਾ ਆ। ਸੋ ਇਸ ਤਰ੍ਹਾਂ ਦੀ ਕੰਡੀਸ਼ਨ ਇਸ ਕਰਕੇ ਲਗਾਈ ਜਾਂਦੀ ਹੈ। ਸੋ ਤੁਸੀਂ ਬਣਵਾ ਲਿਓ। ਜਿਨ੍ਹਾਂ ਸਾਥੀਆਂ ਦਾ ਕੰਪਿਊਟਰ ਸਰਟੀਫਿਕੇਟ ਨਹੀਂ ਬਣਿਆ ਹੋਇਆ, ਤੁਸੀਂ ਕਿਸੇ ਵੀ ਕੈਫੇ ਤੇ ਵਿਜ਼ਿਟ ਕਰ ਲਿਓ, ਕੰਪਿਊਟਰ ਸੈਂਟਰ ਤੇ ਵਿਜ਼ਿਟ ਕਰ ਲਿਓ, ਹਜ਼ਾਰ, ਦੋ ਹਜ਼ਾਰ ਜਾਂ ਫਿਰ ਢਾਈ ਹਜ਼ਾਰ ਦੇ ਪ੍ਰਾਈਜ਼ਿੰਗ ਤੋਂ ਥੱਲੇ ਥੱਲੇ ਹੀ ਜਿਹੜਾ ਸਰਟੀਫਿਕੇਟ ਹੈਗਾ ਜੀ, ਤੁਹਾਨੂੰ ਉਹ ਪ੍ਰੋਵਾਈਡ ਕਰਵਾ ਦੇਣਗੇ।
ਠੀਕ ਹੈ ਜੀ। ਭਾਵ ਇਹ ਕਿ ਇੱਕ ਤੁਹਾਡੇ ਕੋਲ ਕੰਪਿਊਟਰ ਦਾ ਸਰਟੀਫਿਕੇਟ ਹੋਣਾ ਚਾਹੀਦਾ ਆ। ਏਜ ਲਿਮਿਟ ਦੀ ਗੱਲ ਕਰ ਲੈਂਦੇ ਆ। ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਇਹਨਾਂ ਨੇ ਏਜ ਕੈਲਕੂਲੇਟ ਕੀਤੀ ਹੈ ਕਿ ਮਿਨੀਮਮ ਏਜ ਤੁਹਾਡੀ ਇੱਕੀ ਸਾਲ ਹੋਣੀ ਚਾਹੀਦੀ ਹੈ ਤੇ ਮੈਕਸਿਮਮ ਜਿਹੜੀ ਉਮਰ ਹੈਗੀ ਆ, ਇਹ ਸੈਂਤੀ ਸਾਲ ਹੋਣੀ ਚਾਹੀਦੀ ਹੈ। S C, O B C, E S M, P W D ਨੂੰ ਕਹਿ ਲਓ ਕਿ ਏਜ ਰਿਲੈਕਸੇਸ਼ਨ ਵੀ ਦੇਖਣ ਨੂੰ ਮਿਲੇਗੀ। ਕੋਈ ਇੰਟਰਵਿਊ ਨਹੀਂ ਹੈਗੀ, ਆਨਲਾਈਨ ਰਿਟਨ ਐਗਜ਼ਾਮ ਹੀ ਲਿਆ ਜਾਊਗਾ ਡੇਢ ਸੌ ਨੰਬਰਾਂ ਦਾ, ਜਿਹਦੇ ਵਿੱਚ ਤੁਹਾਨੂੰ ਇੱਕ ਸਬਜੈਕਟ, ਇੱਕ ਸੈਕਸ਼ਨ ਇਹ ਦੇਖਣ ਨੂੰ ਮਿਲੇਗਾ ਜਿਹੜਾ ਕਿ ਕਾਮਨ ਸੈਕਸ਼ਨ ਹੋਊਗਾ, ਸਾਰਿਆਂ ਦਾ ਹੋਊਗਾ। ਇੱਕ ਸੈਕਸ਼ਨ ਬੀ ਜਿਹੜਾ ਹੋਊਗਾ ਜੀ, ਉਹ ਤੁਹਾਡਾ ਸਬਜੈਕਟ ਵਾਲਾ ਸੈਕਸ਼ਨ ਦੇਖਣ ਨੂੰ ਮਿਲੇਗਾ। ਐਂਡ ਕੁਝ ਸਾਥੀ ਨੇ ਜਿਨ੍ਹਾਂ ਦੇ ਬਿਆਸੀ ਜਾਂ ਫਿਰ ਤਿਰਾਸੀ ਨੰਬਰ ਬਣੇ ਹੋਏ ਆ, ਉਹ ਪੁੱਛਦੇ ਨੇ ਕਿ ਸਰ, ਅਸੀਂ ਇਹਦੇ ਵਿੱਚ ਅਪਲਾਈ ਕਰ ਸਕਦੇ ਹਾਂ? ਐਸਸੀ ਕੈਟੇਗਰੀ ਵਾਲੇ ਕੈਂਡੀਡੇਟ ਐਲੀਜੀਬਲ ਹੈਗੇ ਨੇ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਨ ਦੇ ਲਈ। ਗੱਲ ਕਰਦੇ ਹਾਂ ਬੀਸੀ ਜਾਂ ਫਿਰ ਓਬੀਸੀ ਕੈਂਡੀਡੇਟ ਦੀ। ਤੁਹਾਨੂੰ ਲਿਸਟ ਚੈੱਕ ਕਰਨੀ ਪੈਣੀ ਆ। ਉਹ ਲਿਸਟ ਵੀ ਮੈਂ ਟੈਲੀਗ੍ਰਾਮ ਚੈਨਲ ਤੇ ਸੈਂਡ ਕਰ ਦਿੱਤੀ ਹੈ ਕਿ ਉਸ ਲਿਸਟ ਦੇ ਵਿੱਚ ਕੁਝ ਕਾਸਟਾਂ ਲਿਖੀਆਂ ਹੋਈਆਂ ਨੇ, ਕੁਝ ਕਾਸਟ ਨੇ। ਜੇਕਰ ਸੇਮ ਕਾਸਟ ਜਿਹੜੀ ਚੰਡੀਗੜ੍ਹ ਵਿੱਚ ਹੈਗੀ ਹੈ, ਉਸ ਕਾਸਟ ਲਿਸਟ ਦੇ ਵਿੱਚ ਤੁਹਾਡੀ ਕਾਸਟ ਆਉਂਦੀ ਹੈ, ਫਿਰ ਤੁਸੀਂ ਐਲੀਜੀਬਲ ਹੈਗੇ ਹੋ ਐਂਡ ਤੁਹਾਨੂੰ ਬੈਨੀਫਿਟ ਵੀ ਮਿਲੂਗਾ। ਸੀਟੈਟ ਪਾਸ ਵਾਲੇ ਦੇ ਵਿੱਚ ਵੀ ਬੈਨੀਫਿਟ ਤਾਂ ਮਿਲਣਾ ਚਾਹੀਦਾ ਆ। ਡੇਢ ਸੌ ਨੰਬਰ ਵਾਲੇ ਪੇਪਰ ਦੀ ਗੱਲ ਆਪਾਂ ਕਰ ਰਹੇ ਸੀਗੇ ਕਿ ਜਿਹੜਾ ਪਾਰਟ ਏ ਹੋਊਗਾ ਜਾਂ ਫਿਰ ਕਾਮਨ ਸੈਕਸ਼ਨ ਹੋਊਗਾ, ਪੰਜਾਹ ਨੰਬਰਾਂ ਦਾ ਆਉਣਾ ਆ, ਜਿਹਦੇ ਵਿੱਚ ਤੁਹਾਡੇ ਤੋਂ general awareness, reasoning, math, I C T ਜਿਹਨੂੰ ਕੰਪਿਊਟਰ ਕਹਿ ਸਕਦੇ ਹੋ, ਟੀਚਿੰਗ ਐਪਟੀਟਿਊਡ, ਅੰਗਰੇਜ਼ੀ, ਹਿੰਦੀ ਜਾਂ ਫਿਰ ਪੰਜਾਬੀ ਵਰਗੇ ਜਿਹੜੇ ਸਬਜੈਕਟਸ ਨੇ ਜੀ ਦੇਖਣ ਨੂੰ ਮਿਲਣਗੇ। ਇਹ ਹੋਊਗਾ ਜੀ ਤੁਹਾਡਾ ਪੰਜਾਹ ਨੰਬਰਾਂ ਦਾ। ਜਿਹੜਾ ਸੈਕਸ਼ਨ ਬੀ ਹੋਊਗਾ ਜੀ, ਸਬਜੈਕਟ ਸਪੈਸੀਫਿਕ ਕੁਐਸਚਨਸ ਹੋਣਗੇ ਜਿਹੜੇ ਕਿ ਸੌ ਨੰਬਰਾਂ ਦੇ ਹੋਣਗੇ। ਐਂਡ ਜੇਕਰ ਤੁਸੀਂ ਦੋਨਾਂ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਕਿ ਚਾਲੀ ਚਾਲੀ ਪ੍ਰਤੀਸ਼ਤ ਨੰਬਰ ਜਿਹੜੇ ਲੈਣੇ ਹੈਗੇ ਨੇ ਜੀ, ਉਹ ਲਾਜ਼ਮੀ ਨੇ। ਐਂਡ ਇਹਦੇ ਵਿੱਚ ਤੁਹਾਨੂੰ ਨੈਗੇਟਿਵ ਮਾਰਕਿੰਗ ਵੀ ਦੇਖਣ ਨੂੰ ਮਿਲੂਗੀ। ਜੇਕਰ ਤੁਸੀਂ ਚਾਰ ਪ੍ਰਸ਼ਨ ਗਲਤ ਕਰਦੇ ਹੋ ਤਾਂ ਤੁਹਾਡਾ ਇੱਕ ਨੰਬਰ ਕੱਟਿਆ ਜਾਏਗਾ, ਭਾਵ ਜ਼ੀਰੋ ਪੁਆਇੰਟ ਪੱਚੀ ਜਿਹੜੀ ਨੈਗੇਟਿਵ ਮਾਰਕਿੰਗ ਹੈਗੀ ਹੈ ਜੀ ਦੇਖਣ ਨੂੰ ਮਿਲੇਗੀ। ਰਿਟਨ ਐਗਜ਼ਾਮ ਤੋਂ ਬਾਅਦ ਤਿੰਨ ਗੁਣਾ ਕੈਂਡੀਡੇਟਸ ਨੂੰ ਬੁਲਾਇਆ ਜਾਏਗਾ ਡਾਕੂਮੈਂਟ ਵੈਰੀਫਿਕੇਸ਼ਨ ਟਾਈਮ, ਐਂਡ ਉਸ ਤੋਂ ਬਾਅਦ ਹੀ ਜਿਹੜੀ ਫਾਈਨਲ ਮੈਰਿਟ ਲਿਸਟ ਹੈਗੀ ਹੈ ਜੀ ਜਾਰੀ ਕੀਤੀ ਜਾਊਗੀ। ਗੱਲ ਕਰ ਲੈਂਦੇ ਆ ਕਿ ਜੇਕਰ ਆਪਣੇ ਪੰਜਾਬ ਵਾਲੇ ਸਾਥੀ ਇਸ ਫਾਰਮ ਨੂੰ ਫਿਲ ਕਰਦੇ ਨੇ ਤੇ ਤੁਹਾਡਾ ਐਗਜ਼ਾਮ ਸੈਂਟਰ ਕਿੱਥੇ ਹੋਏਗਾ ਜੀ? ਐਗਜ਼ਾਮ ਸੈਂਟਰ ਜਿਹੜਾ ਹੈਗਾ ਜੀ, ਉਹ ਚੰਡੀਗੜ੍ਹ ਵਿੱਚ ਹੀ ਦੇਖਣ ਨੂੰ ਮਿਲੇਗਾ। ਐਂਡ ਇਸ ਤੋਂ ਇਲਾਵਾ ਜਿਹੜੀ ਜੌਬ ਮਿਲੇਗੀ ਜੀ, ਉਹ ਵੀ ਚੰਡੀਗੜ੍ਹ ਵਿੱਚ ਹੀ ਦੇਖਣ ਨੂੰ ਮਿਲੇਗੀ। ਕੀ ਤੁਹਾਨੂੰ ਇਸ ਪੇਪਰ ਵਿੱਚ ਅਪੀਅਰ ਹੋਣਾ ਚਾਹੀਦਾ ਹੈ? ਕਿਉਂਕਿ ਜਿਹੜੀ ਸੈਲਰੀ ਆ ਉਹ ਤਾਂ ਮੰਨ ਲੈਂਦੇ ਆ ਕਿ ਠੀਕ ਠਾਕ ਹੈਗੀ ਹੈ, ਬਟ ਇਹਦੇ ਵਿੱਚ ਜਿਹੜੀ ਭਰਤੀ ਦੇਖਣ ਨੂੰ ਮਿਲ ਰਹੀ ਹੈ ਉਹ ਤਾਂ ਕੋਈ ਰੈਗੂਲਰ ਭਰਤੀ ਹੈ ਨਹੀਂ, ਕੰਟਰੈਕਟ ਦੇ ਆਧਾਰ ਤੇ ਭਰਤੀ ਹੈ। ਸੋ ਜੇਕਰ ਤੁਸੀਂ ਨਵਾਂ ਐਕਸਪੀਰੀਅੰਸ ਲੈਣਾ ਚਾਹੁੰਦੇ ਹੋ ਐਂਡ ਤੁਸੀਂ ਕਾਫੀ ਘੱਟ ਸੈਲਰੀ ਤੇ ਕਿਸੇ ਸਕੂਲ ਵਿੱਚ ਕੰਮ ਕਰ ਰਹੇ ਹੋ ਐਂਡ ਤੁਸੀਂ ਨਾਲ ਨਾਲ ਕਿਸੇ ਹੋਰ ਐਗਜ਼ਾਮ ਦੀ ਤਿਆਰੀ ਵੀ ਕਰ ਰਹੇ ਹੋ, ਬਟ ਤੁਸੀਂ ਜਿਹੜੀ ਟੀਚਿੰਗ ਜੌਬ ਹੈਗੀ ਆ ਉਹ ਛੱਡਣਾ ਨਹੀਂ ਚਾਹੁੰਦੇ, ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਇੱਕ ਵਾਰ ਵੈਸੇ ਟਰਾਈ ਕਰਕੇ ਦੇਖ ਲੈਣਾ ਚਾਹੀਦਾ ਆ ਤੇ ਨਾਲ ਨਾਲ ਤੁਹਾਡੇ ਪੇਪਰ ਦੀ ਥੋੜ੍ਹੀ ਬਹੁਤ ਤਿਆਰੀ ਵੀ ਹੋ ਜਾਣੀ ਆ, ਕਿਉਂਕਿ ਇਨ ਫਿਊਚਰ ਜਦੋਂ ਕਦੇ ਵੀ ਵੈਕੈਂਸੀਜ਼ ਆਉਣਗੀਆਂ ਤਾਂ ਤੁਹਾਡੇ ਪੇਪਰ ਦੀ ਤਿਆਰੀ ਵੀ ਰਹਿਣੀ ਆ, ਇੱਕ ਤੁਹਾਨੂੰ ਨਵਾਂ ਐਕਸਪੀਰੀਅੰਸ ਵੀ ਜਿਹੜਾ ਹੈਗਾ ਆ ਇੱਥੇ ਦੇਖਣ ਨੂੰ ਮਿਲੇਗਾ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜਰੂਰ ਸ਼ੇਅਰ ਕਰ ਦਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.